Hello YouTube family, welcome to my channel. ਉਮੀਦ ਕਰਦੀ ਤੁਸੀਂ ਵਧੀਆ ਹੋਵੋਗੇ। ਸੋ ਗਾਇਜ਼, ਮੈਂ ਆਈ ਸੀ ਜੋਬ ਤੋਂ ਤੇ ਆਨਸਰ ਹੀ ਤੁਸੀਂ ਦੇਖ ਸਕਦੇ ਹੋ ਸਬਜ਼ੀਆਂ ਲੈਣੀਆਂ ਸੀ। ਵੈਸੇ ਤਾਂ ਆਲੂ ਪਿਆਜ਼ ਪਏ ਹੋਏ ਸੀ, ਪਰ ਮੇਰੀ ਆਦਤ ਨਹੀਂ ਜਾਣੀ ਰੋਜ਼ ਦੀ ਤਰ੍ਹਾਂ। ਮੈਂ ਸੋਚਿਆ ਕਿ ਅੱਜ ਫਿਰ ਲੈ ਹੀ ਜਾਵਾਂ। ਬਾਕੀ ਨਵੇਂ ਨਵੇਂ ਆਲੂ ਸੀਗੇ ਤੇ ਮੇਰਾ ਚਿੱਤ ਕੀਤਾ ਇਹ ਵਾਲੇ ਆਲੂ ਲੈਣ ਨੂੰ। ਬਾਕੀ ਆਲੂ ਵਾਲੇ ਪਰਾਂਠੇ ਮੈਂ ਇੱਕ ਵਾਰੀ ਨਹੀਂ ਬਣਾਏ, ਤੇ ਇਸ ਕਰਕੇ ਮੈਂ ਸਪੈਸ਼ਲੀ ਉਹਨਾਂ ਲਈ ਲਏ ਆ। ਬਾਕੀ ਘਰੇ ਪਏ ਵੀ ਹੋਏ ਆ, ਉਹ ਮੈਨੂੰ ਨਹੀਂ ਪਤਾ ਪੁਰਾਣੇ ਹੈਗੇ ਨਵੇਂ ਆ, ਪਰ ਪਏ ਹੋਏ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਗੋਲ ਗੱਪੇ ਮੈਂ ਇੱਕ ਵਾਰੀ ਨਹੀਂ ਬਲਕਿ ਦੋ ਦੋ ਵਾਰੀ ਖਾਧੇ ਆ। ਤਾਂ ਉਸ ਤੋਂ ਬਾਅਦ ਮੈਂ ਗੋਲ ਗੱਪੇ ਖਾ ਰਹੀ ਸੀ, ਤੁਸੀਂ ਦੇਖ ਸਕਦੇ ਹੋ। ਅਤੇ ਗੋਲ ਗੱਪੇ ਖਾਣ ਤੋਂ ਬਾਅਦ ਘਰੇ ਮੈਂ ਆਪਣਾ ਕੁਛ ਸਮਾਨ ਲੈਣਾ ਸੀਗਾ ਅਤੇ ਉਹ ਸਮਾਨ ਲਿਆ। ਸਮਾਨ ਲੈਣ ਤੋਂ ਬਾਅਦ ਗਾਇਜ਼ ਦੇਖ ਸਕਦੇ ਹੋ ਮੈਂ ਘਰ ਆਈ। ਘਰ ਆਣ ਕੇ ਸਾਰੇ ਆਲੂ ਪਿਆਜ਼ ਮੈਂ ਨੀਚੇ ਰੱਖਤੇ। ਮੈਂ ਕਿਹਾ ਫ੍ਰੀ ਟਾਈਮ ਇਹਨਾਂ ਨੂੰ ਬਾਹਰ ਕੱਢੂੰਗੀ, ਦੇਖਾਂਗੇ ਕਿਹੜੇ ਸਹੀ ਆ, ਕਿਹੜੇ ਨਹੀਂ ਹੈਗੇ ਗੇ। ਅਤੇ ਵੈਸੇ ਤਾਂ ਮੈਂ ਵੇਖ ਕੇ ਲਏ ਸੀ। ਕੜਾਹੀ ਹੈਗੀ ਸੀ ਸਬਜ਼ੀ ਵਾਲੀ ਧੋਣ ਵਾਲੀ, ਉਹ ਉੱਦਾਂ ਹੀ ਪਈ ਹੋਈ ਆ। ਬਾਕੀ ਦੇਖ ਸਕਦੇ ਇੱਕ ਕਿਊਟ ਜਿਹਾ ਮੈਂ ਬਾਕਸ ਲਿਆ ਸੀ ਅਤੇ ਸਾਰਾ ਸਮਾਨ ਮੈਂ ਇਹਦੇ ਵਿੱਚ ਪਾਉਣਾ ਸੀ। ਇੱਕ ਨਾ ਬਲਬ ਗਾਇਜ਼ ਸਾਡਾ ਸੜ ਜਾਂਦਾ ਵਾਰੀ ਵਾਰੀ, ਤਾਂ ਅਸੀਂ ਫਿਰ ਦੂਸਰਾ ਵਾਈਟ ਵਾਲਾ ਹੀ ਲੈ ਆਂਦਾ, ਬਟ ਇਹਦੀ ਰੋਸ਼ਨੀ ਵੀ ਘੱਟ ਆ ਹੈ ਨਾ, ਇੱਕ ਹੋਰ ਲੈ ਕੇ ਆਉਣਾ ਪਏਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵਾਲੇ ਸ਼ੇਡ ਮੈਂ ਆਪਣੇ ਲਿਪਸਟਿਕਸ, ਬਿੰਦੀ, ਸਿਰਮ, ਫੇਸ ਵਾਸ਼ ਦੇਖ ਸਕਦੇ ਹੋ, ਮਿਨੀ ਫੇਸ ਵਾਸ਼ ਅਤੇ ਮਸਕਾਰਾ, ਲਿਪਸਟਿਕ, ਜਿੰਨਾ ਕੁ ਮੈਨੂੰ ਸਮਾਨ ਚਾਹੀਦਾ ਸੀ ਥੋੜ੍ਹਾ ਬਹੁਤ ਮੈਂ ਆਪਣੇ ਲਈ ਲੈ ਕੇ ਆਂਦਾ ਹੈ ਨਾ। ਅਤੇ ਬਾਕੀ ਮੇਰਾ ਸਮਾਨ ਸਾਰਾ ਵੈਸੇ ਬਹੁਤ ਕਾਫੀ ਹੈ, ਬਟ ਜਿੰਨਾ ਕੁ ਮੈਂ ਰੈਗੂਲਰ ਯੂਜ਼ ਕਰਾਂ। ਬਾਕੀ ਮੈਨੂੰ ਬਹੁਤ ਸਾਰੇ ਮੈਸੇਜ ਆ ਰਹੇ, ਤੁਸੀਂ ਜਿਹੜਾ ਡੇਲੀ ਮੇਕਅਪ ਕਰਦੇ ਹੋ ਉਹ ਮਤਲਬ ਕਿ ਵੀਡੀਓ ਸ਼ੇਅਰ ਕਰੋ ਹੈ ਨਾ। ਡੇਲੀ ਮੇਕਅਪ ਮੈਂ ਨਹੀਂ ਕਰਦੀ ਹੈਗੀ ਗੀ, ਬਟ ਜਿੰਨਾ ਕੁ ਵੀ ਸਿੰਪਲ ਜਾਂ ਕਈ ਕਈ ਵਾਰੀ ਕਰਦੀ ਹਾਂ, ਮੈਂ ਜ਼ਰੂਰ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ, ਆਪਣੇ ਵਲੋਗ 'ਚ ਹੀ ਦੱਸੂੰਗੀ ਤੁਹਾਨੂੰ ਹੈ ਨਾ। ਅਤੇ ਮੇਰੇ ਆਉਣ ਵਾਲੇ ਵਲੋਗ ਦੇਖਣ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਥੋੜ੍ਹੇ ਟਾਈਮ ਤੱਕ ਮੈਂ ਆਪਣਾ ਮੇਕਅਪ ਰੈਗੂਲਰ ਵੀਡੀਓਜ਼ ਆਪਣਾ ਪਾਇਆ ਕਰੂੰਗੀ। ਥੋੜ੍ਹਾ ਜਿਹਾ ਮੈਨੂੰ ਸਮਾਂ ਦਿਓ, ਜਿੱਦਾਂ ਕਿ ਆਪਣਾ ਦੂਸਰੇ ਚੈਨਲ 'ਤੇ ਕੰਟੀਨਿਊ ਵੀਡੀਓਜ਼ ਪਾਇਆ ਕਰੂੰਗੀ। ਟਾਈਮਿੰਗ ਤੁਹਾਨੂੰ ਮੈਂ ਦੱਸ ਦਊਂਗੀ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰਾ ਸਮਾਨ ਮੈਂ ਸ ਸੈੱਟ ਕੀਤਾ, ਕਿਉਂਕਿ ਮੇਰੇ ਕੋਲ ਇੱਕ ਵੀ ਬਾਕਸ ਨਹੀਂ ਹੈਗਾ ਸੀ। ਦੋ ਬਾਕਸ ਸੀ, ਉਹ ਟੁੱਟ ਗਏ ਸੀਗੇ ਹੈ ਨਾ। ਇਸ ਕਰਕੇ ਮੈਂ ਆਪਣਾ ਨਵਾਂ ਬਾਕਸ ਲੈ ਕੇ ਆਂਦਾ ਮੇਕਅਪ ਦਾ। ਉਹਦੇ ਵਿੱਚ ਜਿੰਨਾ ਵੀ ਮੇਰਾ ਨਿੱਕੀਆਂ ਮੋਟੀਆਂ ਚੀਜ਼ਾਂ ਸੀ ਮੇਕਅਪ ਵਾਲੀਆਂ ਤਾਂ ਮੈਂ ਪਾ ਲਈਆਂ ਹੈ ਨਾ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਰੱਖਣ ਤੋਂ ਬਾਅਦ ਬਲਬ ਲਗਾਇਆ। ਤਾਂ ਬਲਬ ਲਗਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੂਲੀਆਂ ਨੂੰ ਮੈਂ ਅੱਛੀ ਤਰ੍ਹਾਂ ਬਿਲੀਕਾਸ਼ ਕਰ ਰਹੀ ਹਾਂ, ਕਿਉਂਕਿ ਮੂਲੀਆਂ ਪਈਆਂ ਹੋਈਆਂ ਸੀ। ਮੈਂ ਸੋਚਿਆ ਪਰਾਂਠੇ ਬਣਾ ਲਾਂ, ਕਿਉਂਕਿ ਮੈਂ ਕੰਮ ਤੋਂ ਕਾਫੀ ਲੇਟ ਆਈ ਸੀ, ਤਕਰੀਬਨ ਟਾਈਮ ਸੀਗਾ ਸਾਢੇ ਬਾਰਾਂ ਦਾ। ਅਤੇ ਇਸ ਕਰਕੇ ਆਉਣ ਸਾਰ ਹੀ ਟਾਈਮ ਵੀ ਉਹਨਾਂ ਕੋਲ ਸੀ। ਰੈਸਟ ਕਰਨ ਨੂੰ ਤਾਂ ਸਿਰਫ ਘੰਟਾ ਦੋ ਤਿੰਨ ਘੰਟੇ ਇੰਨੇ ਕੁ ਹੀ ਸੀ, ਕਿਉਂਕਿ ਸੁਬਾਹ ਫਿਰ ਜਲਦੀ ਕੰਮ 'ਤੇ ਜਾਣਾ ਹੁੰਦਾ। ਹੁਣ ਤਾਂ ਸੀਜ਼ਨ ਵਾਈਜ਼ ਕੰਮ ਜਲ ਜ਼ਿਆਦਾ ਹੁੰਦਾ ਤਾਂ ਜਲਦੀ ਜਾਣਾ ਪੈਂਦਾ ਅਤੇ ਲੇਟ ਬਹੁਤ ਘਰ ਆਉਣਾ ਪੈਂਦਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਫਟਾਫਟ ਮੈਂ ਮੂਲੀਆਂ ਨੂੰ ਰੈਡੀ ਕੀਤਾ। ਇਸ ਦੇ ਵਿੱਚ ਮੈਂ ਪਿਆਜ਼ ਨਾ ਕੱਟਣਾ ਭੁੱਲ ਗਈ, ਨਹੀਂ ਤਾਂ ਬਹੁਤ ਪਿਆਜ਼ ਵਾਲੇ ਮੈਨੂੰ ਬਹੁਤ ਚੀਜ਼ ਵਧੀਆ ਲੱਗਦੀ ਹੈ, ਸਬਜ਼ੀ ਹੋਵੇ, ਪਰਾਂਠੇ ਹੋਣ ਹੈ ਨਾ। ਤਾਂ ਪਰਾਂਠਾ ਇਹਦੇ ਵਿੱਚ ਮੈਂ ਨਾ ਪਿਆਜ਼ ਪਾਉਣਾ ਭੁੱਲ ਗਈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਮਕ, ਮਸਾਲਾ, ਜ਼ੀਰਾ ਸਭ ਕੁਛ ਪਾਉਣ ਤੋਂ ਬਾਅਦ ਮੈਂ ਫਟਾਫਟ ਮੂਲੀ ਵਾਲੇ ਪਰਾਂਠੇ ਬਣਾਏ ਰਾਤ ਨੂੰ। ਬਾਕੀ ਨਾ ਇੱਕ ਪ੍ਰੋਬਲਮ ਹੋ ਗਈ ਸੀ ਗਾਇਜ਼, ਜਿੱਦਾਂ ਕਿ ਮੈਂ ਥੱਕੀ ਹੋਈ ਸੀ, ਵੈਸੇ ਤਾਂ ਉੱਥੇ ਦੋ ਵਾਰੀ ਕੌਫੀ ਮੈਂ ਪੀਤੀ ਸੀ, ਬਟ ਫਿਰ ਵੀ ਜਿਵੇਂ ਘਰੇ ਆਣ ਕੇ ਥਕਾਵਟ ਜਿਹੀ ਹੋ ਜਾਂਦੀ, ਰਸਤੇ ਵਿੱਚ ਇੱਕ ਮੈਨੂੰ ਬੜੀ ਪ੍ਰੋਬਲਮ ਹੁੰਦੀ ਹੈ ਟਰੈਫਿਕ ਜਿਹੜਾ ਸ਼ੋਰ ਹੈ ਨਾ, ਮੇਰਾ ਸਿਰ ਪੀੜ ਨਹੀਂ ਹਟਦਾ ਗਾ। ਸਾਈਡ 'ਤੇ ਤੁਸੀਂ ਦੇਖ ਸਕਦੇ ਹੋ ਮੇਥੇ ਸੀ, ਮੈਂ ਸੁਬਾਹ ਪਰਾਂਠੇ ਬਣਾਉਣੇ ਸੀ ਮੇਥੇ ਵਾਲੇ, ਤਾਂ ਇਸ ਕਰਕੇ ਮੈਂ ਰੱਖੇ ਹੋਏ ਸੀਗੇ।
ਥੋੜ੍ਹਾ ਜਿਹਾ ਮੈਂ ਧਨੀਆ ਲਿਆ, ਉਸ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਪਰਾਂਠੇ ਦੇ ਵਿੱਚ ਪਾ ਲਾਂ। ਮੈਂ ਕਿਹਾ ਟੇਸਟ ਅਲੱਗ ਜਿਹਾ ਆਏਗਾ, ਤੁਸੀਂ ਦੇਖ ਸਕਦੇ ਆ। ਬਾਕੀ ਮੈਂ ਦੱਸ ਰਹੀ ਸੀ, ਸ਼ੋਰ ਨਾਲ ਮੇਰਾ ਸਿਰ ਪੀੜ ਬਹੁਤ ਕਰਦਾ, ਜਿਹਦੇ ਕਰਕੇ ਮੈਂ ਰੈਗੂਲਰਲੀ ਆਪਣਾ ਰਾਤ ਨੂੰ ਚਾਹ ਪੀਂਦੀ ਹੀ ਹੁੰਦੀ ਹਾਂ, ਬਟ ਅੱਜ ਚਾਹ ਨਹੀਂ ਪੀਊਂਗੀ। ਕਿਉਂ ਨਹੀਂ ਪੀਊਂਗੀ? ਕਿਉਂਕਿ ਜਿਸ ਸ਼ੋਪ ਤੋਂ ਅਸੀਂ ਸਾਡਾ ਦੁੱਧ ਆਉਂਦਾ ਹੈ, ਉਸ ਸ਼ੋਪ 'ਤੇ ਦੁੱਧ ਆਇਆ ਹੀ ਨਹੀਂ ਸੀ ਅੱਜ, ਤਾਂ ਮੈਂ ਬਹੁਤ ਸੈਡ ਹੋਈ। ਉਸ ਤੋਂ ਬਾਅਦ ਮੈਂ ਸੋਚਿਆ ਚਲੋ ਇਕੱਲੇ ਆਪਾਂ ਚੋਪੜ ਕੇ ਖਾਂਦੇ ਹਾਂ ਪਰਾਂਠੇ। ਫਟਾਫਟ ਮੈਂ ਪੇੜੇ ਕੀਤੇ, ਕਿਉਂਕਿ ਮੈਨੂੰ ਨਾ ਰੋਟੀ ਬਣਾਉਣ ਸਮੇਂ ਜਦੋਂ ਮੈਂ ਪੇੜੇ ਕਰਦੀ ਹਾਂ ਨਾਲ ਦੀ ਨਾਲ, ਉਹ ਚੰਗਾ ਨਹੀਂ ਲੱਗਦਾ। ਤਾਂ ਮੈਂ ਕੀ ਕਰਦੀ ਹਾਂ ਨਾ, ਸਾਈਡ 'ਤੇ ਪਲੇਟ ਹੈ ਤਾਂ ਉਸ ਦੇ ਵਿੱਚ ਪੇੜੇ ਕਰਕੇ ਰੱਖ ਦਿੰਦੀ ਹੁੰਦੀ ਹਾਂ। ਉਸ ਤੋਂ ਬਾਅਦ ਇੱਧਰਲੀ ਸਾਈਡ ਮੈਂ ਮੂਲੀਆਂ ਨੂੰ ਅੱਛੀ ਤਰ੍ਹਾਂ ਤਿਆਰ ਕਰ ਰਹੀ ਹਾਂ ਤਾਂ ਕਿ ਮੈਂ ਆਪਣੇ ਪਰਾਂਠੇ ਬਣਾ ਸਕਾਂ। ਤਾਂ ਫਟਾਫਟ ਹਿੰਮਤ ਮਾਰ ਕੇ, ਪਹਿਲੀ ਗੱਲ ਤਾਂ ਮੈਂ ਜਦੋਂ ਕੰਮ ਤੋਂ ਆਈ ਸੀ, ਮੈਂ ਪੈ ਹੀ ਗਈ ਸੀ, ਸੋ ਹੀ ਗਈ ਸੀਗੀ। ਤਾਂ ਉਸ ਤੋਂ ਬਾਅਦ ਉੱਠੀ ਹਾਂ, ਯਾਨੀ ਕਿ ਜ਼ਿਆਦਾ ਟਾਈਮ ਨਹੀਂ, ਘੱਟੋ ਘੱਟ ਦਸ ਵੀਹ ਮਿੰਟ ਰੈਸਟ ਕੀਤੀ ਸੀ। ਉਸ ਤੋਂ ਬਾਅਦ ਫਿਰ ਮੈਂ ਰੋਟੀ ਬਣਾਈ, ਕਿਉਂਕਿ ਯਾਰ ਕੰਮ ਨਹੀਂ ਹੁੰਦਾ ਗਾ, ਇੱਕ ਥਕਾਵਟ ਇੰਨੀ ਹੁੰਦੀ ਹੈ ਨਾ ਕੰਮ ਕਰ ਕਰਕੇ। ਬਟ ਵਲੋਗ ਵੀ ਮੇਰੇ ਕੰਟੀਨਿਊ ਰਹਿੰਦੇ ਨੇ, ਇਸ ਕਰਕੇ ਮੈਨੂੰ ਇਹ ਵੀ ਜ਼ਰੂਰੀ ਨੇ, ਉਹ ਵੀ ਜ਼ਰੂਰੀ ਨੇ, ਹੈ ਨਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਪੇੜੇ ਪੂੜੇ ਕਰਨ ਤੋਂ ਬਾਅਦ ਇੱਕ ਰੋਟੀ ਮੈਂ ਆਖਿਆ ਕਿ ਚਲੋ ਘਿਓ ਗਰਮ ਹੋ ਜਾਏਗਾ ਆਪਣਾ ਘਿਓ, ਕਿਉਂਕਿ ਸਿਆਲਾਂ ਦੇ ਵਿੱਚ ਚੀਜ਼ ਬਹੁਤ ਜਲਦੀ ਠੰਡੀ ਹੋ ਜਾਂਦੀ। ਚਾਹ ਵੀ ਨਾ ਤੁਸੀਂ ਮੰਨਣਾ ਨਹੀਂ, ਜਦੋਂ ਮੈਂ ਚਾਹ ਬਣਾਉਂਦੀ ਹਾਂ ਨਾ, ਦੋ ਮਿੰਟ ਹੀ ਚਾਹ ਬਣਾ ਕੇ ਸਾਈਡ 'ਤੇ ਰੱਖਦੀ ਹਾਂ ਕਿ ਨਾਸ਼ਤਾ ਬਣਾ ਲਾਂ ਨਾਲ, ਪਰ ਚਾਹ ਨਾਲ ਦੀ ਨਾਲ ਹੀ ਇੰਨੀ ਠਰ ਜਾਂਦੀ ਹੈ, ਮੈਨੂੰ ਤਿੰਨ ਤਿੰਨ ਵਾਰੀ ਗਰਮ ਕਰਨੀ ਪੈਂਦੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਬਾਕੀ ਇੱਕ ਦਿਨ ਮੈਂ ਤੁਹਾਨੂੰ ਆਪਣੇ ਕੰਮ 'ਤੇ ਜ਼ਰੂਰ ਲੈ ਕੇ ਜਾਊਂਗੀ, ਤੁਹਾਡੇ ਨਾਲ ਸਾਰਾ ਸ਼ੇਅਰ ਕਰੂੰਗੀ, ਹੈ ਨਾ, ਉੱਥੋਂ ਦਾ ਵਿਊ। ਅਤੇ ਬਹੁਤ ਸਾਰੇ ਮੈਸੇਜ ਆ ਰਹੇ ਸੀ, ਤੁਸੀਂ ਕੰਮ ਕੀ ਕਰਦੇ ਹੋ, ਇੱਦਾਂ ਉੱਦਾਂ। ਮੈਂ ਸਲੂਨ ਦੇ ਰਿਲੇਟਿਵ ਜਿੱਦਾਂ ਕਿ ਪਹਿਲਾਂ ਵੀ ਕੰਮ ਕਰਦੀ ਸੀ ਅਤੇ ਹੁਣ ਵੀ ਕਰਦੀ ਹਾਂ। ਬਾਕੀ ਮੈਂ ਹਾਂ ਇੱਕ ਦਿਨ ਤੁਹਾਨੂੰ ਜ਼ਰੂਰ ਲੈ ਕੇ ਜਾਊਂਗੀ, ਆਪਣਾ ਵਲੋਗ ਜ਼ਰੂਰ ਸ਼ੇਅਰ ਕਰੂੰਗੀ। ਬਾਕੀ ਮਾਰਕੀਟਸ ਵਗੈਰਾ, ਜਿਵੇਂ ਕਿ ਸ਼ੋਪਿੰਗ ਵਗੈਰਾ ਕਰਨਾ, ਉਹ ਮੈਂ ਵਲੋਗ ਜ਼ਰੂਰ ਬਣਾਉਂਗੀ, ਕਿਉਂਕਿ ਸ਼ੋਪਿੰਗ ਹਾਲੇ ਤੱਕ ਮੈਂ ਕੀਤੀ ਨਹੀਂ ਹੈਗੀ ਆਪਣੀ, ਜਿੱਦਾਂ ਕਿ ਕੱਪੜੇ ਲੈਣਾ, ਸੂਟ ਲੈਣਾ, ਹੈ ਨਾ। ਅਤੇ ਬਾਕੀ ਜਿੱਦਾਂ ਕਿ ਨਾਈਟ ਸੂਟ, ਇੱਦਾਂ ਖੁੱਲ੍ਹੇ ਖੁੱਲ੍ਹੇ ਸੂਟ ਪਾਉਣਾ, ਮੈਨੂੰ ਕੰਫਰਟੇਬਲ ਰਹਿੰਦੀ ਇਹਨਾਂ ਵਿੱਚ ਮੈਂ ਜ਼ਿਆਦਾਤਰ। ਅਤੇ ਬਾਕੀ ਮੇਰਾ ਸ਼ੋਪਿੰਗ ਕਰਨੀ ਹੈ, ਮੈਂ ਪੰਜਾਬੀ ਸੂਟ ਵਗੈਰਾ ਲੈਣੇ ਆ, ਉਹ ਮੈਂ ਇੱਕ ਦਿਨ ਹੀ ਸਪੈਸ਼ਲ ਹੋਵੇਗਾ ਜਿਸ ਦਿਨ ਮੈਂ ਆਪਣਾ ਵਲੋਗ ਬਣਾਇਆ ਅਤੇ ਆਪਣੀ ਸ਼ੋਪਿੰਗ ਕੀਤੀ, ਬਟ ਉਹ ਮੈਨੂੰ ਨਹੀਂ ਪਤਾ ਦਿਨ ਕਦੋਂ ਆਏਗਾ। I hope ਕਿ ਬਹੁਤ ਜਲਦੀ ਆਏਗਾ। ਬਾਕੀ ਗਾਈਜ਼, ਇੱਕ ਕਾਫੀ ਮਤਲਬ ਕਿ ਮਹਿੰਗਾ ਚੂੜਾ ਏ ਜਿਹਨੂੰ ਕਹਿੰਦੇ ਆ, ਮੇਰਾ ਡਰੀਮ ਹੈ ਉਹ ਲੈਣ ਦਾ, ਬਟ ਮੈਂ ਜ਼ਰੂਰ ਲਊਂਗੀ। ਸਾਰੇ ਜਣੇ ਅਰਦਾਸ ਕਰਿਓ ਕਿ ਮੈਂ ਲੈ ਸਕਾਂ। ਅਤੇ ਬਾਕੀ ਇੱਦਾਂ ਤਾਂ ਨਹੀਂ ਹੈ ਨਾ, ਆਪਣੀ ਮਿਹਨਤ ਹੁੰਦੀ ਆ ਵੀ ਜੋ ਮਿਹਨਤ ਕਰਕੇ ਜੋ ਚੀਜ਼ ਇੱਥੇ ਤੁਸੀਂ ਦੇਖ ਸਕਦੇ, ਮੈਂ ਬਹੁਤ ਖੁਸ਼ ਹੋਈ ਸੀ ਕਿਉਂਕਿ ਮੇਰਾ ਪਰਾਂਠਾ ਬਹੁਤ ਵਧੀਆ ਬਣਿਆ ਸੀਗਾ। ਅਤੇ ਬਾਕੀ ਕਾਫੀ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਜੋ ਮੈਂ ਹਜੇ ਨਹੀਂ ਲਈਆਂ ਹੈਗੀਆਂ, ਚਾਹੇ ਲੈਣੀਆਂ ਹੈ ਨਾ, ਤਾਂ ਮੈਂ ਖੁਦ ਹੈ ਕਿ ਜ਼ਰੂਰ ਲਊਂਗੀ। ਬਾਈ I hope ਕਿ ਮੇਰਾ ਨਿੱਕੇ ਨਿੱਕੇ ਸ਼ੌਂਕ ਮੇਰੇ ਸਾਰੇ ਪੂਰੇ ਹੋਏ ਵੇ ਨੇ। ਬਟ ਜਿਵੇਂ ਜਿਵੇਂ ਹੁੰਦਾ ਹੈ ਨਾ ਵੀ ਸ਼ੌਂਕ। ਗਾਈਜ਼, ਮਿਰਚਾਂ ਬਹੁਤ ਜ਼ਿਆਦਾ ਪੈ ਗਈਆਂ ਸੀਗੀਆਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਫਟਾਫਟ ਮੈਂ ਬਾਏ ਬਾਏ ਕੀਤੀ। ਇੱਥੇ ਤਾਂ ਇੰਨੀ ਪ੍ਰੋਬਲਮ ਹੁੰਦੀ ਹੈ ਨਾ, ਇਹਦੀ ਤਾਂ ਪਾਈਪ ਜੀ ਕਰਦੇ ਮੈਂ ਪੱਟ ਕੇ ਛੱਡ ਦੇਵਾਂ। Guys, good morning.
ਮਾਰਨਿੰਗ ਦਾ ਕਹਿੰਦੇ ਟਾਈਮ ਸੀ ਤੇ ਅੱਖਾਂ ਦੇਖੋ ਆਪਣੇ ਖੁੱਲ੍ਹਣੀ, ਮੈਂ ਉੱਦਾਂ ਹੀ ਰੂਮ 'ਚ ਆਈ ਤੇ ਉੱਦਾਂ ਹੀ ਆਪਣਾ ਵਲੌਗ ਸਟਾਰਟ ਕੀਤਾ, ਹਜੇ ਮੂੰਹ ਵੀ ਨਹੀਂ ਧੋਤਾ ਸੀਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇਧਰ ਮੇਥਰੇ ਪਏ ਹੋਏ ਸੀ, ਮੈਂ ਕਿਹਾ ਇਹਨਾਂ ਨੂੰ ਬਣਾ ਹੀ ਲਵਾਂ, ਤਿੰਨ ਦਿਨ ਹੋ ਗਏ ਮੈਂ ਆਪਣਾ ਗੁੱਥੀ ਲਈ ਸੀ ਨਵੀਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਧਰ ਇਲਾਇਚੀ ਵਾਲੀ ਚਾਹ ਬਣ ਰਹੀ ਹੈ, ਲੌਂਗ ਅਦਰਕ ਪਾਉਣਾ ਮੈਂ ਭੁੱਲ ਗਈ ਸੀਗੀ ਵਿੱਚ, ਅਤੇ ਇਲਾਇਚੀਆਂ ਵੀ ਮੈਂ ਪਹਿਲਾਂ ਪਾ ਚੁੱਕੀ ਸੀ ਪੀਸੀਆਂ ਹੋਈਆਂ, ਬਟ ਫਿਰ ਇੱਕ ਮੈਂ ਉਹ ਸਾਬਤ ਪਾ ਦਿੱਤੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਆਟਾ ਗਾਈਜ਼ ਮੈਂ ਕੜਾਹੀ 'ਚ ਗੁੰਨ ਰਹੀ ਹਾਂ, ਕਿਉਂਕਿ ਗੁਆਂਢੀਆਂ ਘਰੇ ਮੇਰੀ ਬਠਲੀ ਸੀ ਨਿੱਕੀ ਜਿਹੀ ਜਿਹਦੇ ਵਿੱਚ ਮੈਂ ਆਟਾ ਗੁੰਨਦੀ ਹਾਂ। ਪਹਿਲਾਂ ਤਾਂ ਮੈਂ ਪੈਰਾਂ 'ਚ ਰੱਖ ਬੈਠੀ, ਫਿਰ ਮੈਂ ਕਿਹਾ ਨਹੀਂ ਯਾਰ ਉੱਤੇ ਹੀ ਗੁੰਨਦੇ ਹਾਂ ਆਪਾਂ। ਇੱਥੇ ਤੁਸੀਂ ਦੇਖ ਸਕਦੇ ਹੋ ਆਟੇ ਨੂੰ ਅੱਛੀ ਤਰ੍ਹਾਂ ਛਾਣ ਕੇ ਮੈਂ ਵਿੱਚ ਮੇਥਰਿਆਂ ਨੂੰ ਧੋ ਕੇ ਕੱਟ ਕੇ ਹੈ ਨਾ, ਅਤੇ ਵਿੱਚ ਜ਼ੀਰਾ ਲੂਣ ਮਸਾਲਾ ਪਾ ਕੇ ਆਟਾ ਗੁੰਨੂੰਗੀ। ਦੇਖ ਸਕਦੇ ਹੋ ਤੁਸੀਂ ਸਾਰਾ ਸਮਾਨ ਪਾ ਕੇ, ਧਨੀਆ ਧੁਨੀਆ ਮਿਰਚਾਂ ਮੁਰਚਾਂ। ਉਸ ਤੋਂ ਬਾਅਦ ਇੱਧਰ ਸਾਈਡ 'ਤੇ ਚਾਹ ਬਣ ਰਹੀ ਸੀਗੀ। ਗਾਈਜ਼ ਮਾਰਨਿੰਗ ਨਾਸ਼ਤੇ 'ਚ ਜੇਕਰ ਤੁਸੀਂ ਇੱਦਾਂ ਦਾ ਪਰਾਂਠਾ ਖਾਣਾ ਹੈ ਨਾ, ਬਸ ਪੱਤੀਆਂ ਨੂੰ ਅੱਛੀ ਤਰ੍ਹਾਂ ਕੱਟ ਕੇ ਵਿੱਚ ਪਾ ਕੇ ਆਟੇ ਨੂੰ ਛਾਣ ਕੇ ਅਤੇ ਵਿੱਚ ਲੂਣ ਮਸਾਲਾ ਪਾ ਕੇ। ਉਸ ਤੋਂ ਬਾਅਦ ਮੈਂ ਦੇਖ ਰਹੀ ਸੀ ਹੁਣ ਮੈਂ ਆਟਾ ਗੁੰਨੂੰਗੀ, ਬੋਲ ਰਹੀ ਸੀ ਬਟ ਮੈਨੂੰ ਫਿਰ ਕੀ ਪਤਾ ਸੀ ਕਿ ਮੈਂ ਵੋਇਸ ਕਵਰ ਕਰਨੀ ਹੈ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਪਾਣੀ ਅੱਛੀ ਤਰ੍ਹਾਂ ਮੈਂ ਗਰਮ ਕਰਕੇ ਰੱਖ ਲਿਆ ਸੀ ਤਾਂ ਕਿ ਮੈਂ ਗਰਮ ਪਾਣੀ ਨਾਲ ਆਟਾ ਗੁੰਨ ਸਕਾਂ। ਆਟਾ ਗੁੰਨ ਲਿਆ ਸੀਗਾ ਮੈਂ, ਅਤੇ ਬਾਕੀ ਹੁਣ ਆਪਾਂ ਕਰਦੇ ਹਾਂ ਜੀ ਰੋਟੀਆਂ ਦੀ ਤਿਆਰੀ ਅਤੇ ਰੋਟੀ ਬਣਾਉਂਦੇ ਹਾਂ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਰੋਟੀ ਬਣਾਉਣ ਦੇ ਲਈ ਮੈਂ ਫਟਾਫਟ ਕੀਤੇ ਪੇੜੇ। ਪੇੜੇ ਮੈਂ ਨਿੱਕੇ ਨਿੱਕੇ ਕੀਤੇ ਸੀ ਤਾਂ ਕਿ ਇਹਨਾਂ ਨੇ ਰੋਟੀ ਖਾਣੀ ਸੀ, ਚਾਹ ਦੇ ਨਾਲ ਨਾਸ਼ਤਾ ਕਰਨਾ ਸੀ ਇਹਨਾਂ ਨੂੰ। ਮੈਂ ਤਿੰਨ ਪਰਾਂਠੇ ਚਾਹ ਦੇ ਨਾਲ ਬਣਾ ਦਿੱਤੇ ਸੀ, ਬਾਕੀ ਮੈਂ ਟਿਫਨ ਪੈਕ ਕਰਨਾ ਸੀ ਅਤੇ ਲਾਸਟ 'ਤੇ ਗਾਇਜ਼ ਮੈਂ ਇੱਕ ਰੋਟੀ ਖਾਧੀ ਸੀਗੀ। ਬਾਕੀ ਗਾਇਜ਼ ਮੈਨੂੰ ਨਾ ਮੇਰਾ ਕੰਮ ਬਹੁਤ ਜ਼ਿਆਦਾ ਪਸੰਦ ਲੱਗਦਾ ਹੈ ਨਾ। ਬਾਕੀ thanks you so ਮੱਚ ਜਿਹੜੇ ਪਿਆਰ ਕਰਦੇ ਆ, ਰੈਗੂਲਰਲੀ ਮੇਰੇ ਵਲੋਗਸ ਦੇਖਦੇ ਆ, ਚਾਹੁਣ ਵਾਲਿਆਂ ਨੂੰ ਹੈ ਨਾ ਦਿਲੋਂ ਧੰਨਵਾਦ ਆ। ਬਾਕੀ ਮੈਂ ਕਦੇ ਵੀ ਕਿਸੇ ਦਾ ਨਾ ਤਾਂ ਮਾੜਾ ਕੀਤਾ, ਨਾ ਕਦੇ ਸੋਚਿਆ, ਨਾ ਮੈਂ ਆਪਣੇ ਗੰਦ ਬੋਲਿਆ ਵਲੋਗਾਂ 'ਚ, ਠੀਕ ਆ ਨਾ। ਮੈਂ ਸਿਰਫ ਆਪਣੇ ਰਿਲੇਟਿਵ ਹੀ, ਆਪਣੇ ਕੰਮ ਦੇ ਰਿਲੇਟਿਵ ਹੀ ਗੱਲਾਂ ਕਰਦੀ ਰਹਿੰਦੀ ਹਾਂ ਹੈ ਨਾ। ਬਾਕੀ ਮੈਨੂੰ ਬਹੁਤ ਵਧੀਆ ਲੱਗਦਾ ਰੈਸਪੀਜ਼ ਬਣਾਉਣਾ, ਰੈਸਪੀਜ਼ ਸ਼ੇਅਰ ਕਰਨਾ। ਹਾਲੇ ਇੰਨੀਆਂ ਮੈਂ ਰੈਸਪੀਜ਼ ਸੋਚੀਆਂ ਹੋਈਆਂ ਨਾ, ਸੈਂਡਵਿਚ ਬਣਾਉਣਾ ਘਰੇ, ਹੋਮਮੇਡ ਨਿਊਡਲਸ ਬਣਾਉਣਾ, ਬਹੁਤ ਕੁਛ ਹਜੇ ਮੈਂ ਇੱਦਾਂ ਦਾ ਸੋਚਿਆ ਹੋਇਆ ਜੋ ਕਿ ਮੈਂ ਬਣਾਉਂਗੀ। ਬਟ ਗਾਇਜ਼ ਮੈਨੂੰ ਜਿੱਦਾਂ ਕਿ ਵੈਡਨਸਡੇ ਛੁੱਟੀ ਹੁੰਦੀ ਹੈ ਕੰਮ ਤੋਂ, ਤਾਂ ਵੈਡਨਸਡੇ ਮੇਰਾ ਪਲਾਨ ਹੈ ਕਿ ਮੈਂ ਕੁਛ ਅਲੱਗ ਜਿਹੀ ਰੈਸਪੀ ਬਣਾਵਾਂ। I hope ਕਿ ਮੇਰਾ ਵਲੋਗ ਜਲਦੀ ਆਏਗਾ, ਉਸ ਦੇ ਲਈ ਤੁਸੀਂ ਵੇਟ ਕਰਿਓ। ਬਾਕੀ ਮੈਨੂੰ ਮੇਰੇ ਕੰਮ ਨਾਲ ਬਹੁਤ ਜ਼ਿਆਦਾ ਪਿਆਰ ਹੈ, ਜੋ ਕਿ ਮੈਂ ਆਪਣਾ ਵਲੋਗ ਵਿੱਚ ਆਪਣਾ ਆਪਣਾ ਹੀ ਕੰਮ ਕਰਦੀ ਰਹਿੰਦੀ ਹਾਂ, ਆਪਣੇ ਆਪ ਵਿੱਚ ਹੀ ਮਸਤ ਰਹਿੰਦੀ ਹਾਂ, ਆਪਣੀਆਂ ਆਪ ਦੀਆਂ ਹੀ ਗੱਲਾਂ ਕਰਦੀ ਹਾਂ ਹੈ ਨਾ। ਮੈਨੂੰ ਨਹੀਂ ਪਤਾ ਲੋਕ ਮੇਰੇ ਰਿਲੇਟਿਵ ਕੀ ਸੋਚਦੇ ਆ, ਕੀ ਬੋਲਦੇ ਆ, ਕੀ ਕਰਦੇ ਆ ਹੈ ਨਾ, ਬਟ ਮੈਨੂੰ ਮੇਰੇ ਸਿਰਫ ਕੰਮ ਨਾਲ ਪਸੰਦ ਹੈ, ਯਾਨੀ ਕਿ ਕੰਮ ਨਾਲ ਹੀ ਪਿਆਰ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮਾਰਨਿੰਗ ਦਾ ਟਾਈਮ ਸੀ, ਹਾਲੇ ਤੱਕ ਮੈਂ ਤਿਆਰ ਨਹੀਂ ਹੋਈ। ਫਟਾਫਟ ਫਟਾਫਟ ਮੈਂ ਪਰਾਂਠੇ ਬਣਾਏ ਅਤੇ ਉਸ ਤੋਂ ਬਾਅਦ ਮੈਂ ਟਿਫਨ ਪੈਕ ਕਰਨਾ ਸੀਗਾ। ਲਾਸਟ 'ਤੇ ਮੈਂ ਆਪਣਾ ਇੱਕ ਪਰਾਂਠਾ ਬਣਾਇਆ ਸੀ ਚਾਹ ਦੇ ਨਾਲ ਖਾਣ ਨੂੰ। ਗਾਇਜ਼ ਮੈਂ ਚਾਹ ਬਣਾਈ ਸਭ ਤੋਂ ਪਹਿਲਾਂ, ਬਟ ਚਾਹ ਮੈਂ ਇਹਨਾਂ ਨੂੰ ਦੇ ਦਿੱਤੀ ਅਤੇ ਉਸ ਤੋਂ ਬਾਅਦ ਮੈਂ ਚਾਹ ਹਾਲੇ ਤੁਹਾਨੂੰ ਜਿੱਦਾਂ ਕਿ ਪਹਿਲਾਂ ਵੀ ਦੱਸਿਆ ਸੀ ਹੁਣ ਵੀ, ਅਤੇ ਮੈਂ ਨਾ ਆਪਣਾ ਗਲਾਸ 'ਚ ਚਾਹ ਕੱਢ ਦਿੱਤੀ। ਮੈਨੂੰ ਐ ਸੀ ਵੀ ਕੌਲੀ 'ਚ ਠਰ ਜੂਗੀ ਕੌਲੀ 'ਚ ਹੈ ਨਾ, ਗਲਾਸ 'ਚ ਕੱਢ ਲੈਂਦੀ ਹਾਂ, ਗਰਮ ਰਹੂਗੀ। ਆਪਦੇ ਵੱਲੋਂ ਤਾਂ ਮੈਂ ਬਹੁਤ ਹੁਸ਼ਿਆਰ ਸੀਗੀ, ਬਟ ਕੀ ਹੋਇਆ ਨਾ, ਮੇਰੀ ਚਾਹ ਠਰ ਗਈ, ਮੈਨੂੰ ਫੇਰ ਗਰਮ ਕਰਨੀ ਪਈ। ਅਤੇ ਉਸ ਤੋਂ ਬਾਅਦ ਮੈਂ ਟਿਫਨ ਪੈਕ ਕਰਨ ਲੱਗ ਪਈ, ਮੇਰੀ ਚਾਹ ਫਿਰ ਠਰ ਗਈ, ਮੈਂ ਤੀਸਰੀ ਵਾਰੀ ਗਰਮ ਕੀਤੀ। ਉਸ ਤੋਂ ਬਾਅਦ ਮੈਂ ਕਿਹਾ ਹੁਣ ਮੈਂ ਇਹਨੂੰ ਪੀ ਲਵਾਂ, ਇਹ ਤੋਂ ਬਾਅਦ ਮੈਂ ਚੌਥੀ ਵਾਰੀ ਨਹੀਂ ਇਹਨੂੰ ਗਰਮ ਕਰਨਾ ਹੈਗਾ ਗਾ। ਬਾਕੀ ਹਮ ਚਾਹ ਨਹੀਂ ਪੀਂਦਾ ਇਹਦੇ 'ਚ, ਆਪਣਾ ਗਲਾਸ 'ਚ ਨਹੀਂ ਪੀਂਦਾ, ਉਹ ਕੌਲੇ 'ਚ ਹੀ ਪੀਂਦਾ। ਅਤੇ ਮੈਂ ਫਟਾਫਟ ਉਹਨੂੰ ਖਾਣਾ ਬਣਾ ਕੇ ਦਿੱਤਾ ਕਿ ਤੁਸੀਂ ਖਾਓ, ਅਤੇ ਕੰਮ 'ਤੇ ਲੇਟ ਹੋ ਰਹੀ ਸੀ ਮੈਂ, ਬਟ ਸਹੀ ਟਾਈਮ 'ਤੇ ਮੈਂ ਉੱਠ ਪਈ ਸੀਗੀ। ਕੋਈ ਮੈਂ ਆਲਸ ਜਿਹਾ ਨਹੀਂ ਕਰਦੀ ਵੀ ਜਦੋਂ ਪਤਾ ਨਾ ਕੰਮ 'ਤੇ ਜਾਣਾ, ਸਹੀ ਟਾਈਮ ਉੱਠਣਾ, ਸਹੀ ਟਾਈਮ ਸੌਣਾ। ਆਪਾਂ ਆਪਣਾ ਨੀਂਦੀ ਨੂੰਦੀ ਪੂਰੀ ਕਰਕੇ ਫਟਾਫਟ ਇੱਧਰ ਦੇਖ ਸਕਦੇ ਉਹਨਾਂ ਨੇ ਖਾਈ ਰੋਟੀ। ਉਸ ਤੋਂ ਬਾਅਦ ਵਾਰੀ ਸੀ ਮੇਰੀ, ਮੈਂ ਲਾਸਟ 'ਤੇ ਖਾਧੀ। ਉਸ ਤੋਂ ਬਾਅਦ ਫੜਿਆ ਬੈਗ ਅਤੇ ਆਪਣਾ ਹੋਈ ਤਿਆਰ, ਯੂਨੀਫਾਰਮ ਪਾਈ ਬੈਗ 'ਚ, ਉੱਥੇ ਕਰਾਂਗੇ ਚੇਂਜ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਹਜੇ ਮੈਂ ਸ਼ੂਜ਼ ਪਾਉਣੇ ਸੀਗੇ ਅਤੇ ਫਟਾਫਟ ਮੈਂ ਇੱਦਾਂ ਇੰਨਾ ਕੁ ਹੋ ਗਈ ਤਿਆਰ। ਬਾਕੀ ਹਮ ਗਿਆ ਚਲਿਆ ਸੀ ਕੰਮ 'ਤੇ। ਓਕੇ ਬਾਏ ਗਾਇਜ਼, ਮਿਲਦੇ ਹਾਂ ਨੈਕਸਟ ਵਲੋਗ ਵਿੱਚ। ਚੈਨਲ ਕਰੋ ਸਬਸਕ੍ਰਾਈਬ।